ਆਕੇ ਉਹਨੇ ਸਿੱਧੀ ਪਿਸਟਲ ਕਾਕ ਕੀਤੀ ਹੈ ਮੇਰੇ ਸਿਰ ਤੇ ਲਾਤੀ ਹੈ ਤੇ ਕਹਿੰਦੇ ਜੀ ਪੈਸੇ ਕੱਢ ਦੇ ਗੱਲੇ ਚ ਜਿੰਨੇ ਆ ਗਏ ਤੇ ਮੈਂ ਪਹਿਲੇ ਤਾਂ ਇਹ ਸੋਚਿਆ ਮੈਂ ਕਿ ਕੋਈ ਮੁੰਡਾ ਯਾਰ ਦੋਸਤ ਹੈਗਾ ਮਜ਼ਾਕ ਕਰਦਾ ਪਿਆ ਤੇ ਮੈਂ ਯਾਰ ਤੂੰ ਕੀ ਕਰਦਾ ਮੈਂ ਤੇ ਉਹ ਫਿਰ ਉਹਨੇ ਕਹਿ ਮੈਂ ਕਹਿੰਦਾ ਮੈਂ ਗੋਲੀ ਮਾਰ ਦੇਣੀ ਹੈ ਤੇ ਫਿਰ ਗੱਲਾ ਖੋਲਿਆ ਪੈਸੇ ਕੱਢ ਲੈ ਵਿੱਚੋਂ ਤੇ ਨਿਕਲ ਗਏ ਜਾਂਦੇ ਜਾਂਦੇ ਦਰਵਾਜ਼ਾ ਬੰਦ ਕਰਕੇ ਸ਼ਟਰ ਥੱਲੇ ਕਰਕੇ ਤੇ ਮੈਂ ਅੰਦਰ ਬੰਦ ਹੋ ਗਿਆ ਤੇ ਮੈਂ ਫੋਨ ਆਪਣੇ ਗਵੰਡੀ ਨੂੰ ਕੀਤਾ ਉਹਨੇ ਆ ਕੇ ਦਰਵਾਜ਼ਾ ਖੋਲਿਆ ਬਾਹਰ ਦੇ ਜਿੰਬਾਰ ਜਿਹੜਾ ਖੜਾ ਸੀ ਉਹਦਾ ਹੋਲੀਆ ਨਹੀਂ ਆਇਆ ਨਹੀਂ ਉਹ ਨੂੰ ਮੈਂ ਦੇ ਬਿਲਕੁਲ ਨਹੀਂ ਦੇਖਿਆ ਬਾਹਰ ਵਾਲੇ ਨੂੰ ਨਹੀਂ ਅੰਦਰ ਵਾਲੇ ਦਾ ਹੋਲੀਆ ਕੱਦ ਕਿੰਦਾ ਦਾ ਸੀ ਕੱਦ ਹੋਣਾ 5 ਫੁੱਟ 8 ਇੰਚ ਹੋਣਾ ਕਰਦਾ ਤਾਂ ਕਿੰਨੀ ਕੁ ਉਮਰ ਦੇ ਲੱਗਦੇ ਸੀ 22 23 ਸਾਲ ਦਾ ਹੋਣਾ 22 23 ਸਾਲ ਹਾਂ ਫਿਰ ਤੁਸੀਂ ਪੁਲਿਸ ਨੂੰ ਇਨਫੋਰਮ ਕੀਤਾ ਹਾਂਜੀ ਪੁਲਿਸ ਨੂੰ ਇਨਫੋਰਮ ਕੀਤਾ ਸਬਾਰਾ ਦਾ ਰਿਪੋਰਟ ਕੀਤੀ ਹੈ ਜਾਂ ਥਾਣੇ ਨਹੀਂ ਕੰਟਰੋਲ ਰੂਮ ਚ ਕੀਤਾ ਸੀ ਆਇਆ ਕੋਈ ਹਾਂ ਹਾਂ ਪੁਲਿਸ ਚ ਆ ਗਏ ਸੀ ਦੇਖੀਏ ਹਾਂਜੀ ਕਿਤਾ ਸ਼ਹਿਰ ਦੇ ਹਾਲਾਤ ਖਰਾਬ ਹੋ ਰਿਹਾ ਦਿਨ ਦਿਹਾੜੇ ਚੋਰੀਆਂ ਹੁੰਦੀਆਂ ਡਾਕ ਕੇ ਪੈਂਦੇ ਆ ਔਰ ਅੱਜ ਤੁਹਾਡੇ ਨਾਲ ਹੋ ਗਈ ਹੈ ਜਿਆਦਾ ਟਾਈਮ ਹੀ ਨਹੀਂ ਹੋਇਆ 8:30 9:00 ਦਾ ਟਾਈਮ ਹੋਣਾ ਸਾਢੇ 7:00 ਵਜੇ ਸਾਢੇ 7:00 ਵਜੇ ਕੀ ਕਹਿਣਾ ਚਾਹੋਗੇ ਹਾਲਾਤ ਬਹੁਤ ਖਰਾਬ ਨੇ ਦੁਕਾਨਦਾਰ ਜਿਹੜੇ ਨੇ ਉਹ ਸੌਫਟ ਟਾਰਗੇਟ ਹੋ ਗਿਆ ਇਹਨਾਂ ਵਾਸਤੇ ਦੁਕਾਨਦਾਰ ਦੀ ਹੁਣ ਕੋਈ ਸੇਫਟੀ ਨਹੀਂ ਹੈਗੀ ਇਹ ਤੇ ਕਿਸੇ ਨਾਲ ਵੀ ਹੋ ਸਕਦਾ ਕੱਲ ਨੂੰ ਬਾਕੀ ਦੁਕਾਨਦਾਰਾਂ ਨੂੰ ਕੀ ਕਹਿਣਾ ਚਾਹੋਗੇ ਆਪਣਾ ਧਿਆਨ ਆਪਣਾ ਧਿਆਨ ਰੱਖੋ por Dios, el